ਡੌਂਕੀ ਲਗਾ ਕੇ ਅਮਰੀਕਾ ਜਾ ਰਹੇ 33 ਸਾਲਾ ਵਿਅਕਤੀ ਦੀ ਹੋਈ ਮੌਤ। ਨੌਜਵਾਨ ਗੁਰਪ੍ਰੀਤ ਸਿੰਘ 6 ਭੈਣਾਂ ਦਾ ਇਕਲੌਤਾ ਭਰਾ ਸੀ। 6 ਸਾਲ ਪਹਿਲਾਂ ਉਹ ਵਰਕ ਪਰਮਿਟ 'ਤੇ ਇੰਗਲੈਂਡ ਗਿਆ ਸੀ, ਜਿੱਥੋਂ ਉਹ ਘਰ ਵਾਪਸ ਆਇਆ। ਜਿੱਥੇ ਹੁਣ 3 ਮਹੀਨੇ ਪਹਿਲਾਂ ਉਹ ਇੱਕ ਏਜੰਟ ਰਾਹੀਂ ਘਰ ਤੋਂ ਅਮਰੀਕਾ ਜਾ ਰਿਹਾ ਸੀ। ਰਸਤੇ ਵਿੱਚ ਉਸ ਨੂੰ ਦਿਲ ਦਾ ਦੌਰਾ ਪਿਆ ਅਤੇ ਗੁਆਟੇਮਾਲਾ ਦੇ ਨੇੜੇ ਉਸ ਦੀ ਮੌਤ ਹੋ ਗਈ।
ਨਾਂ ਜਰਮਲ ਸਿੰਘ ਆ, ਲੜਕੇ ਦਾ ਨਾਂ ਗੁਰਪ੍ਰੀਤ ਸਿੰਘ ਸੀ। 3 ਮਹੀਨੇ ਹੋ ਗਏ ਤੋਂ ਗਏ ਨੂੰ। ਉਸ ਦਿਨ 2-4 ਦਿਨ ਕਾਟਿਆ। ਬਾਕੀ ਏਜੰਟਾਂ ਨਾਲ ਜੋ ਵੀ ਗੱਲਬਾਤ ਕੀਤੀ ਆ, ਉਹ ਮੇਰੇ ਲੜਕੇ ਨੇ ਵੱਡੇ ਨੇ ਤੇ ਉਹਨਾਂ ਦੋਵਾਂ ਹੀ ਕੀਤੀ ਆ, ਉਹਦੇ ਚ ਮੈਂ ਨਹੀਂ ਆਇਆ, ਕਿਉਂਕਿ ਮੈਂ ਅੱਖਾਂ ਵੀ ਉਹ ਦੇਖਦਾ ਨਹੀਂ। ਹੁਣ ਮੈਂ ਅੱਖਾਂ ਬਣਵਾਈਆਂ ਨੇ, ਇੱਕ ਮਹੀਨਾ ਹੋਇਆ ਕਦੇ ਅੱਜ ਚੈੱਕ ਕਰਾ ਗਿਆ, ਉਹਨੂੰ 15 ਦਿਨ ਹੋਏ ਸਾਰੇ ਬਣਾਏ ਇਹਨਾਂ ਨੇ।
ਮਿਹਨਤੀ ਸੀ ਨੌਜਵਾਨ।
ਹਾਂਜੀ, ਮਿਹਨਤ ਪੂਰੀ ਕਰਦਾ ਰਿਹਾ ਆਪਣੀ।
ਅਖੀਰਲੀ ਵਾਰ ਕਦੋਂ ਗੱਲਬਾਤ ਹੋਈ, ਕੀ ਗੱਲਬਾਤ ਹੋਈ?
ਅਖੀਰਲੀ ਵਾਰ ਆ ਉਦਣ ਹੀ ਜਿੱਦਣ ਗੁੱਡੀ ਨੇ ਦੱਸਿਆ ਤਾਂ ਇੱਕ ਮਿੰਟ ਤੇ ਉਦਣ ਸਾਡੀ ਹੋਈ ਆ, ਇੱਕ ਦਿਨ ਪਹਿਲੋਂ ਆਈ ਆ।
ਕੀ ਦੱਸਿਆ ਇਹਨੇ?
ਕਹਿੰਦਾ ਮੈਂ ਬਿਲਕੁਲ ਠੀਕ ਠਾਕ ਆ, ਕੋਈ ਗੱਲ ਨਹੀਂ, ਮੈਂ ਰਿਕਾਰਡਿੰਗ ਘੱਲੀ ਜਾਂਦਾ। ਪਹਿਲੋਂ ਕਹਿੰਦਾ ਸੀ ਵੀ ਇੱਥੇ ਰੇਂਜ ਨਹੀਂ ਆਉਂਦੀ, ਰਿਕਾਰਡ ਘੱਲੀ ਆ। ਮੈਂ ਉਦਣ ਬੋਲ ਕੇ ਪਹਿਲੋਂ ਮੈਂ ਨਹੀਂ ਕਰਦਾ ਰਿਹਾ ਸਗੋਂ, ਤੇ ਉਹਨੇ ਸਵੇਰੇ ਜਵਾਬ ਭੇਜਿਆ ਵੀ ਮੈਂ ਇੱਥੇ ਡੈਡੀ ਵੀ ਠੀਕ ਠਾਕ ਆ, ਕੋਈ ਗੱਲਬਾਤ ਨਹੀਂ। ਹੁਣ ਅੱਜ ਅਸੀਂ ਵੀ ਰਾਤ ਨੂੰ ਵੀ ਤੁਹਾਡੀ ਰਾਤ ਪੈਣੀ ਤੇ ਸਾਡਾ ਦਿਨ ਚੜ੍ਹਨਾ, ਤੇ ਅੱਜ ਅਸੀਂ ਇੱਥੋਂ ਟੁਰਨਾ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੋ ਹੀ ਆ ਜੀ ਹੁਣ ਸਾਰਿਆਂ ਦੇ, ਇਹਨਾਂ ਦੇ ਭੈਣ ਭਰਾਵਾਂ ਦੀ, ਸਾਡੀ ਵੀ, ਵੀ ਸਾਡੀ ਬਾਡੀ ਜਿਹੜੀ ਆ ਵੀ ਉਹੀ ਵਾਪਸ ਹੋਣੀ ਚਾਹੀਦੀ। ਸਾਡੀ ਮੰਗ ਸਭ ਤੋਂ ਵੱਡੀ ਇਹੋ ਹੀ ਆ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ ਤੁਹਾਡੀ?
ਵੀਰ ਜੀ, ਮੇਰਾ ਨਾਮ ਸਤਾਰਾ ਸਿੰਘ ਆ। ਮੇਰਾ ਛੋਟਾ ਬ੍ਰਦਰ ਗੁਰਪ੍ਰੀਤ ਸਿੰਘ, ਜੋ ਕਿ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀਗਾ, ਉਸ ਤੋਂ ਬਾਅਦ ਚ ਵਾਪਸ ਆ ਗਿਆ ਇੱਥੇ। ਇੱਥੋਂ ਅਮਰੀਕਾ ਜਾਣ ਦੇ ਇਹੋ ਹੀ ਇੱਕੋ ਦੇ ਮਨ ਦੇ ਵਿੱਚ ਸੀ ਕਿ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ। ਅਮਰੀਕਾ ਜਾਣ ਵਾਸਤੇ ਉਹਨੇ ਪਹਿਲਾਂ ਚੰਡੀਗੜ੍ਹ ਦੇ ਏਜੰਟਾਂ ਨਾਲ ਗੱਲ ਕੀਤੀ ਸੀ। 16.5 ਲੱਖ ਰੁਪਇਆ ਉਹਨਾਂ ਨੂੰ ਦਿੱਤਾ, ਉਹਨਾਂ ਨੇ ਗਿਆਨਾ ਤੱਕ ਪਹੁੰਚਾਇਆ। ਅੱਗੋਂ ਕੋਈ ਮੁਹੰਮਦ ਨਾਂ ਦਾ ਕੋਈ ਪਾਕਿਸਤਾਨੀ ਏਜੰਟ ਸੀਗਾ, ਉਹਦੇ ਨਾਲ ਉਹਦੀ ਸੰਪਰਕ ਹੋਇਆ। ਉਸ ਦੇ ਨਾਲ ਜੋ ਕਿ ਗੱਲ ਹੋਈ, ਉਹਨੂੰ ਵੀ ਪੇਮੈਂਟ ਪੂਰੀ ਦੀ ਪੂਰੀ ਉਸ ਏਜੰਟ ਨੂੰ ਵੀ ਕਰ ਦਿੱਤੀ ਗਈ ਆ, ਪਰ ਰਸਤੇ ਦੇ ਵਿੱਚ ਹੀ ਅਟੈਕ ਆਉਣ ਕਰਕੇ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ।
ਕਿਸ ਜਗ੍ਹਾ ਹੋਇਆ, ਕਿੱਦਾਂ ਪਤਾ ਲੱਗਾ ਤੁਹਾਨੂੰ?
ਗੁਆਟਾਮਾਲਾ ਜਾ ਕੇ ਉਹਦੀ ਡੈਥ ਹੋਈ ਆ। ਉਹ ਕੋਈ ਮੁੰਡੇ ਕਿਸੇ ਏਜੰਟ ਦੇ ਸੀਗੇ, ਜਿਹੜੇ ਹੋਰ ਏਜੰਟ ਦੇ, ਰਾਤ ਇਹ ਮਤਲਬ ਇੱਕ ਹੋਟਲ ਦੇ ਵਿੱਚ ਇਕੱਠੇ ਰੁਕੇ ਸੀਗੇ, ਉਹਨਾਂ ਦੇ ਨਾਲ ਰਾਤ ਕੱਟੀ ਆ। ਉਹ ਕਹਿੰਦੇ ਵੀ ਕੋਈ ਪ੍ਰੋਬਲਮ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ। ਸਾਡੇ ਨਾਲ ਤੀਜੀ ਮੰਜ਼ਿਲ ਤੋਂ ਆਪਣਾ ਬੈਗ ਚੁੱਕ ਕੇ ਥੱਲੇ ਉਤਰਿਆ, ਗੱਡੀ 'ਚ ਬੈਠ ਗਿਆ ਵਾ। ਗੱਡੀ 'ਚ ਬਹਿੰਦਿਆਂ ਸਾਰ ਹੀ ਕਹਿੰਦਾ ਵੀ ਸਾਹ ਦੀ ਪ੍ਰੋਬਲਮ ਹੋਈ ਆ।
ਇਹੋ ਹੀ ਆਖਿਆ ਵੀ ਮੈਨੂੰ ਸਾਹ ਦੀ ਪ੍ਰੋਬਲਮ ਹੈ। 5-7 ਮਿੰਟਾਂ ਦੇ ਵਿੱਚ ਹੀ ਕਹਿੰਦੇ ਵੀ ਹੱਥਾਂ ਚੋਂ ਨਿਕਲ ਗਿਆ, ਬਸ ਹੋਰ ਕੁਛ ਨਹੀਂ। ਇਹ
ਕਿੰਨਾ ਸਮਾਂ ਪਹਿਲਾਂ ਗਿਆ ਸੀ, ਕਿੰਨੇ ਪੈਸੇ ਲੱਗੇ?
ਇੱਥੋਂ ਤਕਰੀਬਨ ਉਹ 3 ਮਹੀਨੇ ਪਹਿਲਾਂ ਗਿਆ ਵਾ, 37-38 ਲੱਖ ਰੁਪਈਆ ਜਿਹੜਾ ਅਸੀਂ ਲਾ ਚੁੱਕੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਏਜੰਟ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਨੂੰ ਸਾਡੇ ਭਰਾ ਦੀ ਲਾਸ਼ ਜਿਹੜੀ ਆ ਉਹ ਸਾਨੂੰ ਮਿਲ ਜਾਵੇ, ਅਸੀਂ ਆਪਣੇ ਹੱਥੀਂ ਉਹਦੇ ਜਿਹੜੇ ਅੰਤਿਮ ਰਸਮ ਰਿਵਾਜ ਆ ਉਹ ਕਰ ਸਕੀਏ। ਸਾਡੀ ਇਹੋ ਹੀ ਮੰਗ ਹੈ।
ਕਿੰਨੇ ਭੈਣ ਭਰਾ?
ਅਸੀਂ 8 ਭੈਣ ਭਰਾ ਵਾਂ, 6 ਭੈਣਾਂ ਨੇ, 2 ਭਰਾ ਸੀ।